ਅਕਾਲ ਜੀ, ਪੰਜਾਬੀ ਡਿਪਾਰਟਮੈਂਟ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਕਰਾਂਗੇ MA Punjabi ਸਮੈਸਟਰ ਦੂਜਾ, ਪਰਚਾ ਪੰਜਵਾਂ, ਆਧੁਨਿਕ ਪੰਜਾਬੀ ਸਾਹਿਤ ਦਾ ਇਤਿਹਾਸ ਦਾ ਟੌਪਿਕ ਨੰਬਰ ਪੰਜ, ਈਸਾਈ ਮਿਸ਼ਨਰੀਆਂ ਦੀ ਪੰਜਾਬੀ ਸਾਹਿਤ ਨੂੰ ਦੇਣ। ਈਸਾਈ ਮਿਸ਼ਨਰੀਆਂ ਨੇ ਪੰਜਾਬੀ ਸਾਹਿਤ ਨੂੰ ਕੀ ਕੀ, ਉਹਨਾਂ ਸਾਹਿਤ ਨੂੰ ਪ੍ਰਫੁੱਲਿਤ ਕਰਨ ਦੇ ਲਈ, ਪੰਜਾਬੀ ਨੂੰ ਪ੍ਰਫੁੱਲਿਤ ਕਰਨ ਦੇ ਲਈ ਕੀ ਕੀ ਯੋਗਦਾਨ ਪਾਇਆ ਸੀ ਅਤੇ ਕਿਹੜੀਆਂ ਕਿਹੜਾ ਜਿਹੜਾ ਸਾਹਿਤ ਸੀਗਾ ਉਹਨਾਂ ਨੇ ਰਚਨਾ ਕੀਤੀ ਉਹਦੀ। ਠੀਕ ਹੈ ਜੀ, ਅੱਜ ਆਪਾਂ ਇਹ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹਦਾ ਜੋ ਇਹਦੀ ਕਲੈਰਿਟੀ ਹੈ, ਮਤਲਬ ਕਿ ਉਹਨਾਂ ਨੇ ਪੰਜਾਬੀ ਸਾਹਿਤ ਨੂੰ ਪ੍ਰਫੁੱਲਿਤ ਕਰ ਕਿਉਂ ਕਰਨਾ ਚਾਹਿਆ, ਉਹਦਾ ਉਹਦਾ ਇੱਕ ਮਿੱਥ ਆ ਕਿ ਮਿੱਥ ਨਹੀਂ, ਮਤਲਬ ਉਹ ਇੱਕ ਸੱਚਾਈ ਆ ਕਿ ਉਹਨਾਂ ਨੇ ਆਪਣੇ ਫਾਇਦੇ ਦੇ ਲਈ ਪੰਜਾਬੀ ਸਾਹਿਤ ਨੂੰ ਪ੍ਰਫੁੱਲਿਤ ਕੀਤਾ। ਸਭ ਤੋਂ ਪਹਿਲਾਂ ਤਾਂ ਉਹ ਇਹ ਚਾਹੁੰਦੇ ਸੀਗੇ ਕਿ ਪੰਜਾਬ ਦੇ ਲੋਕ ਜ਼ਿਆਦਾ ਤੋਂ ਜ਼ਿਆਦਾ ਈਸਾਈ ਧਰਮ ਦੇ ਵਿੱਚ ਆ ਜਾਣ, ਉਹ ਈਸਾਈ ਧਰਮ ਨੂੰ ਅਪਣਾ ਲੈਣ। ਉਹਦੇ ਲਈ ਉਹਨਾਂ ਨੇ ਪੰਜਾਬੀ ਦੀ ਪਹਿਲਾਂ, ਸਭ ਤੋਂ ਪਹਿਲਾਂ ਪੰਜਾਬੀ ਦਾ ਸਹਾਰਾ ਲਿਆ। ਉਹਨਾਂ ਨੇ ਆਪਣੀਆਂ ਪੁਸਤਕਾਂ, ਆਪਣੇ ਧਰਮ ਦਾ ਇਤਿਹਾਸ ਸਾਰਾ ਉਹਨਾਂ ਨੇ ਪੰਜਾਬੀ ਵਿੱਚ ਛਾਪਣ ਦੀ ਸਭ ਤੋਂ ਪਹਿਲੀ ਆਪਣੀ ਕੋਸ਼ਿਸ਼ ਕੀਤੀ। ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਵਿਆਕਰਨ ਸੀਗਾ, ਪੰਜਾਬੀ ਵਿਆਕਰਨ ਨੂੰ ਪੂਰੀ ਕਲੈਰਿਟੀ ਦੇ ਨਾਲ ਪੇਸ਼ ਕੀਤਾ। ਉਹਦੀ ਪੂਰੀ ਵਿਆਖਿਆ ਵਿਸਥਾਰ ਕਰਕੇ ਪੰਜਾਬੀ ਦਾ ਵਿਆਕਰਨ ਸੀ ਜਿਹੜਾ, ਉਹ ਉਹਨਾਂ ਨੇ ਛਪਵਾਇਆ, ਜਿਹਦੀ ਬੁੱਕ ਦਾ ਨਾਮ ਹੈਗਾ ਆ A Grammar of the Punjabi Language। ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਗੁਰਮੁਖੀ ਲਿਪੀ ਅਤੇ ਪੰਜਾਬੀ ਭਾਸ਼ਾ ਵਿਗਿਆਨ ਸੰਬੰਧੀ ਪੁਸਤਕਾਂ ਵੀ ਲਿਖੀਆਂ। ਗੁਰਮੁਖੀ ਲਿਪੀ ਨੂੰ ਪੂਰਾ ਉਹਨਾਂ ਨੇ ਪੂਰੀ ਨਿੱਕੀ ਨਿੱਕੀ ਚੀਜ਼ ਦੀ ਵਿਆਖਿਆ ਕਰਕੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਠੀਕ ਹੈ, ਅਤੇ ਉਹਨਾਂ ਨੇ ਆਪਣੀ ਰਚਨਾਵਾਂ ਇਹਦੇ ਵਿੱਚ ਕੀਤੀਆਂ, ਪੰਜਾਬੀ ਭਾਸ਼ਾ ਵਿੱਚ ਕੀਤੀਆਂ। ਉਸ ਤੋਂ ਬਾਅਦ ਉਹਨਾਂ ਨੇ ਲੋਕਧਾਰਾ ਅਤੇ ਸੱਭਿਆਚਾਰ ਦੇ ਖੇਤਰ ਬਾਰੇ ਵੀ ਕੰਮ ਕੀਤਾ। ਉਹਨੂੰ ਵੀ ਬਹੁਤ ਹੀ ਨੀਚਲੇ ਵਾਲੇ ਹਿੱਸੇ ਤੋਂ ਜਾ ਕੇ, ਮਤਲਬ ਕਿ ਬਹੁਤ ਹੀ ਛੋਟੇ ਜਿਹੇ ਪੁਆਇੰਟ ਤੋਂ ਜਾ ਕੇ ਉਹਨਾਂ ਨੇ ਲੋਕਧਾਰਾ ਅਤੇ ਸੱਭਿਆਚਾਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਠੀਕ ਹੈ ਜੀ, ਸਮਝਣ ਦੀ ਵੀ ਕੋਸ਼ਿਸ਼ ਕੀਤੀ ਨਾਲੋਂ ਨਾਲ। ਅਤੇ ਸਾਹਿਤਕ ਰਚਨਾਵਾਂ, ਉਹਨਾਂ ਦੀਆਂ ਜਿਹੜੀਆਂ ਸਾਹਿਤਕ ਰਚਨਾਵਾਂ ਸੀ ਜੋ ਉਹਨਾਂ ਨੇ ਉਸ ਟਾਈਮ 'ਤੇ ਰਚੀਆਂ, ਉਹ ਸੀਗੀਆਂ ਮੌਲਿਕ ਕਿਰਤਾਂ ਅਤੇ ਅਨੁਵਾਦਿਤ ਕਿਰਤਾਂ। ਮੌਲਿਕ ਵੀ ਸੀ ਅਤੇ ਅਨੁਵਾਦਿਤ। ਮੌਲਿਕ ਦੇ ਵਿੱਚ ਉਹ ਆ ਜਾਂਦਾ ਆ ਜਿਹੜੀਆਂ ਕਿ ਪੰਜਾਬੀ ਦੇ ਵਿੱਚ ਹੀ ਛਪੀਆਂ ਸੀਗੀਆਂ, ਅਤੇ ਸਾਡਾ ਅਨੁਵਾਦਿਤ ਆ ਜਾਂਦਾ ਆ ਜਿਹੜੀਆਂ ਕਿ ਇੱਕ ਭਾਸ਼ਾ ਤੋਂ ਦੂਸਰੀ ਭਾਸ਼ਾ ਦੇ ਵਿੱਚ ਅਨੁਵਾਦ ਕੀਤੀਆਂ ਗਈਆਂ ਸੀ, ਟਰਾਂਸਲੇਟ ਕੀਤੀਆਂ ਗਈਆਂ ਸੀ। ਠੀਕ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਜੋ ਆ ਜਾਂਦਾ ਆ, ਉਹ ਆ ਜਾਂਦਾ ਆ ਗਲਪ। ਗਲਪ ਦੇ ਵਿੱਚ ਕੀ ਆ ਜਾਂਦਾ ਆ? ਇਹਦੇ 'ਚ ਨਾਵਲ ਆ ਜਾਂਦੇ ਆ। ਠੀਕ ਹੈ, ਦੋ ਨਾਵਲ ਆਉਂਦੇ ਆ ਜਿਹੜੇ ਕਿ ਈਸਾਈਆਂ ਨੇ ਸ਼ ਉਸ ਉਸ ਟਾਈਮ 'ਤੇ ਛਪਵਾਏ ਸੀਗੇ, ਛਪੇ ਸੀ ਉਹਨਾਂ ਦੇ। ਆ ਜਾਂਦਾ ਆ ਯੋਤਰੀਉਦਯ ਅਤੇ ਦੂਸਰਾ ਆ ਜਾਂਦਾ ਹੈ ਰੇਲ ਗੱਡੀ ਦਾ ਸਫ਼ਰ। ਇਹ ਦੋਨੋਂ ਉਹਨਾਂ ਨੇ ਛਪਵਾਏ ਅਤੇ ਇਹਦੇ ਵਿੱਚ ਉਹਨਾਂ ਦੇ ਧਰਮ ਸੰਬੰਧੀ ਹੀ ਜੋ ਕਹਾਣੀਆਂ ਸੀਗੀਆਂ ਉਹ ਦੱਸੀਆਂ ਗਈਆਂ ਸੀਗੀਆਂ। ਠੀਕ ਹੈ ਜੀ। ਐਂਡ ਬਾਕੀ ਉਹਨਾਂ ਨੇ ਬਾਈਬਲ ਦੀਆਂ ਮੂਰਤਾਂ ਅਤੇ ਕਹਾਣੀਆਂ, ਬਾਈਬਲ ਹੁਣ ਉਹੀ ਆ ਗਿਆ ਨਾ, ਈਸਾਈ ਧਰਮ ਦੇ ਸੰਬੰਧਿਤ ਹੀ ਕਹਾਣੀਆਂ ਅਤੇ ਮੂਰਤਾਂ ਜਿਹੜੀਆਂ ਸੀਗੀਆਂ ਉਹ ਇਹਦੇ ਵਿੱਚ ਸ਼ਾਮਿਲ ਸੀਗੀਆਂ। ਸਮਾਜਿਕ ਵਿਸ਼ਿਆਂ ਸੰਬੰਧੀ ਕਹਾਣੀਆਂ ਸੀਗੀਆਂ, ਕਵਿਤਾਵਾਂ ਸੀਗੀਆਂ। ਕਵਿਤਾਵਾਂ ਸੀ ਜਿਹੜੀਆਂ ਉਹ ਵੀ ਉਹਨਾਂ ਦੇ ਧਰਮ ਦੇ ਨਾਲ ਸੰਬੰਧਿਤ ਸੀਗੀਆਂ। ਮ ਮਸੀਹ ਦਾ ਭਗਤ, ਸਲੀਬੀ ਪਰਵਾਨੇ, ਗੀਤ ਗੀਤਾਵਲੀ, ਠੀਕ ਹੈ। ਮੈਂ ਤਿੰਨ ਹੀ ਜਿਹੜੀਆਂ ਮਾਰਕ ਕੀਤੀਆਂ, ਜ਼ਿਆਦਾ ਯਾਦ ਨਹੀਂ ਰਹਿ ਪਾਉਣਗੀਆਂ। ਸੋ ਇਹ ਤਿੰਨ ਹਾਈਲਾਈਟਡ ਆ, ਇੱਕ, ਦੋ, ਤਿੰਨ, ਹਾਂਜੀ, ਤਿੰਨ ਹਾਈਲਾਈਟਡ ਆ, ਠੀਕ ਹੈ। ਇਹ ਵਾਲੀਆਂ ਤੁਸੀਂ ਕਰਨੀਆਂ ਆ। ਸੋ ਇਹ ਵਾਲੀਆਂ ਇਹਨਾਂ ਦੀਆਂ ਕਵਿਤਾਵਾਂ ਸੀਗੀਆਂ। ਇਹਨਾਂ ਨੇ ਨਾਟਕ ਵੀ ਜਿਹੜੇ ਸੀ ਛਪਵਾਏ ਸੀਗੇ। ਮਲਕਾ ਅਸਤਰ ਜਿਹੜਾ ਇੱਕ ਲਘੂ ਨਾਟਕ ਸੀਗਾ, ਜਿਹੜਾ ਕਿ ਇਹਨਾਂ ਦੇ ਧਰਮ ਬਾਰੇ ਸੀਗਾ, ਠੀਕ ਹੈ ਜੀ। ਅੱਗੇ ਸਫ਼ਰਨਾਮਾ ਵੀ ਇਹਨਾਂ ਨੇ ਛਪਵਾਇਆ ਸੀਗਾ। ਮਤਲਬ ਕਿ ਸਭ ਤੋਂ ਪਹਿਲਾਂ, ਭਾਵੇਂ ਸਫ਼ਰਨਾਮੇ ਜਨਮ ਸਾਖੀਆਂ ਵਿੱਚੋਂ ਮਜ ਵਿੱਚ ਮੌਜੂਦ ਹਨ, ਪਰੰਤੂ ਪੰਜਾਬੀ ਦਾ ਪਹਿਲਾ ਸਫ਼ਰਨਾਮਾ ਲਿਖਣ ਦਾ ਸਿਹਰਾ ਈਸਾਈ ਮਿਸ਼ਨਰੀਆਂ ਦੇ ਸਿਰ ਵੱਜਦਾ ਹੈ। ਸੋ ਇਹਨਾਂ ਨੇ ਸਭ ਤੋਂ ਪਹਿਲਾ ਸਫ਼ਰਨਾਮਾ ਲਿਖਿਆ ਸੀਗਾ। ਭਾਵੇਂ ਪਹਿਲਾਂ ਮੌਜੂਦ ਸੀਗੇ, ਜਨਮ ਸਾਖੀਆਂ ਸੀਗੀਆਂ, ਬਟ ਸਫ਼ਰਨਾਮਾ ਜਿਹੜਾ ਪਹਿਲਾ ਸੀਗਾ ਉਹ ਈਸਾਈਆਂ ਵੱਲੋਂ ਲਿਖਿਆ ਗਿਆ ਸੀਗਾ। ਬਾਕੀ ਇਹਨਾਂ ਨੇ ਫਿਰ ਜੀਵਨੀ ਵੀ ਲਿਖੀ। ਜੀਵਨੀ ਜਿਹੜੀ ਉਹ ਵੀ ਇਹਨਾਂ ਦੇ ਧਰਮ ਦੇ ਨਾਲ ਹੀ ਸੁਮੇਲ ਖਾਂਦੀ ਸੀ। ਯਿਸੂ ਮਸੀਹ ਦੀ ਜਿਹੜੀ ਜੀਵਨੀ ਸੀਗੀ ਉਹੀ ਸੀਗੀ। ਅੱਗੇ ਇਹ ਜੀਵਨੀ ਆ ਜਾਂਦੀ ਆ। ਅੱਗੇ ਇਹਨਾਂ ਨੇ ਕੋਸ਼ ਸੀਗਾ, ਪੰਜਾਬੀ ਵਿੱਚ ਕੋਸ਼ਕਾਰੀ ਦਾ ਆਰੰਭ ਵੀ ਈਸਾਈ ਮਿਸ਼ਨ ਦੁਆਰਾ ਹੀ ਕੀਤਾ ਗਿਆ ਸੀਗਾ। ਇਹਨਾਂ ਨੇ ਬਹੁਤ ਸਾਰੇ ਕੋਸ਼ ਸੀਗੇ ਜਿਹੜੇ ਅਠਾਈ ਹਜ਼ਾਰ ਸ਼ਬਦਾਂ ਦੇ ਵਿੱਚ ਸੀਗੇ, ਉਹ ਵੀ ਇਹਨਾਂ ਦੁਆਰਾ ਹੀ ਛਪਵਾਏ ਗਏ ਸੀ, ਠੀਕ ਹੈ। ਅਨੁਵਾਦ ਦੇ ਖੇਤਰ ਵਿੱਚ ਕੰਮ। ਹੁਣ ਇਹਨਾਂ ਦੇ ਅਨੁਵਾਦ ਦੇ ਖੇਤਰ ਵਿੱਚ ਵੀ ਇਹਨਾਂ ਨੇ ਆਪਣੇ ਜਿਹੜੇ ਹੋਰ ਭਾਸ਼ਾ ਦੇ ਵਿੱਚ ਸੀਗੇ, ਇੰਗਲਿਸ਼ ਦੇ ਵਿੱਚ ਸੀਗੇ ਜਾਂ ਕੋਈ ਹੋਰ ਭਾਸ਼ਾ ਦੇ ਵਿੱਚ ਸੀ ਇਹਨਾਂ ਦੀਆਂ ਰਚਨਾਵਾਂ, ਉਹਨਾਂ ਨੂੰ ਉਹਨਾਂ ਨੇ ਅਨੁਵਾਦ ਕੀਤਾ ਪੰਜਾਬੀ ਦੇ ਵਿੱਚ, ਠੀਕ ਹੈ। ਫੁੱਟਕਲ ਪੁਸਤਕਾਂ ਵੀ ਕਈ ਇਹਨਾਂ ਦੀਆਂ ਮਿਲ ਜਾਂਦੀਆਂ ਹੈ। ਬਾਕੀ ਪੰਜਾਬੀ ਦੀ ਪੜ੍ਹਾਈ ਸੰਬੰਧੀ ਵੀ ਇਹਨਾਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ। ਮਿਸ਼ਨਰੀਆਂ ਦੀ ਅਗਲੀ ਦੇਣ ਇਹ ਹੈ ਕਿ ਉਹਨਾਂ ਨੇ ਪੰਜਾਬੀ ਭਾਸ਼ਾ ਅਤੇ ਸਾਹਿਤ ਦੀ ਉੱਨਤੀ ਲਈ ਪੰਜਾਬ ਦੀ ਪੜ੍ਹਾਈ ਨੂੰ ਜ਼ਰੂਰੀ, ਸੋਰੀ, ਪੰਜਾਬੀ ਦੀ ਪੜ੍ਹਾਈ ਨੂੰ ਜ਼ਰੂਰੀ ਚੀਜ਼ ਸਮਝਿਆ। ਅੰਗਰੇਜ਼ਾਂ ਨੇ ਇਸ ਪਾਸੇ ਵੀ ਧਿਆਨ ਦਿੱਤਾ ਔਰ।